ਹੁਣ ਤੱਕ ਤੁਸੀਂ ਮਹਿੰਗੀਆਂ ਗੱਡੀਆਂ, ਜਹਾਜ਼ਾਂ ਜਾਂ ਕਈ ਤਰ੍ਹਾਂ ਦੇ ਸਾਧਨਾਂ ਤੇ ਬਰਾਤ ਜਾਂਦੀ ਤਾਂ ਬਹੁਤ ਵਾਰ ਦੇਖੀ ਹੋਵੇਗੀ, ਪਰ ਹੁਣ ਇੱਕ ਨੌਜਵਾਨ ਨੇ ਕਰਤਾ ਸਭ ਤੋਂ ਵੱਖਰਾ ਕੰਮ, ਜਿਸ ਦੀ ਕਿ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਦਰਅਸਲ ਇੱਕ ਨੌਜਵਾਨ ਆਪਣੀ ਬਰਾਤ ਆਟੋ ਰਿਕਸ਼ਿਆਂ ਵਿੱਚ ਲੈ ਕੇ ਗਿਆ, ਜਿਸ ਦੇ ਲਈ ਉਸਨੇ 75 ਆਟੋ ਬੁੱਕ ਕੀਤੇ। ਦਰਅਸਲ ਇਹ ਨੌਜਵਾਨ ਆਪ ਵੀ ਇੱਕ ਆਟੋ ਚਲਾਉਂਦਾ ਹੈ ਅਤੇ ਇਸ ਤੋਂ ਪਹਿਲਾਂ ਇਸ ਦਾ ਪਿਤਾ ਵੀ ਇਹੀ ਕੰਮ ਕਰਦਾ ਸੀ। ਇਸੇ ਲਈ ਨੌਜਵਾਨ ਕਹਿੰਦਾ ਹੈ ਕਿ ਮੈਂ ਤਾਂ ਆਪਣੀ ਬਰਾਤ ਆਟੋ ਰਿਕਸ਼ਿਆਂ ਵਿੱਚ ਲੈ ਕੇ ਜਾਵਾਂਗਾ, ਪਰ ਵਿਚੋਲਾ ਕਹਿੰਦਾ ਹੈ ਕਿ ਡੋਲੀ ਵਾਸਤੇ ਤਾਂ ਇੱਕ ਵਧੀਆ ਗੱਡੀ ਬੁੱਕ ਕਰਵਾ ਲਓ। ਤਾਂ ਵਿਆਹ ਵਾਲਾ ਮੁੰਡਾ ਵਿਚੋਲੇ ਨੂੰ ਕਹਿੰਦਾ ਹੈ ਕਿ ਮੈਂ ਦਿਖਾਵਾ ਨਹੀਂ ਕਰਨਾ, ਮੈਂ ਕਿਰਾਏ ਤੇ ਮਹਿੰਗੀ ਗੱਡੀ ਕਿਉਂ ਬੁੱਕ ਕਰਵਾਵਾਂ ਜਦੋਂ ਕਿ ਮੇਰੇ ਕੋਲ ਮੇਰਾ ਆਪਣਾ ਆਟੋ ਹੈ, ਮੈਂ ਤਾਂ ਆਪਣੀ ਬਰਾਤ ਇਸੇ ਵਿੱਚ ਲੈ ਕੇ ਜਾਊਂ। ਜਿਸ ਤੋਂ ਬਾਅਦ ਮੁੰਡਾ ਸਾਰੀ ਹੀ ਆਟੋ ਯੂਨੀਅਨ ਨੂੰ ਆਪਣੀ ਬਰਾਤ ਵਿੱਚ ਲੈ ਗਿਆ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।